Bhagwant Mann ਕਹਿੰਦਾ ਤੁਹਾਨੂੰ ਪਤਾ ਹੀ ਨਹੀਂ ਅਸੀਂ ਕੀ ਕੀ ਵਿਉਂਤਾਂ ਬਣਾਈ ਬੈਠੇ ਹਾਂ, ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ, ਰੰਗਲਾ ਪੰਜਾਬ। ਕੋਈ ਗੱਲ ਦਿਸਦੀ ਹੈ ਰੰਗਲੇ ਪੰਜਾਬ ਵਾਲੀ? ਇਹ ਚਲੋ ਇਹ ਤਾਂ ਇਹ ਤਾਂ ਪੈਰ ਹੇਠਾਂ ਇਹਨਾਂ ਦੇ ਬਟੇਰਾ ਆਇਆ ਹੋਇਆ, ਕਿਉਂਕਿ ਵਿਰੋਧੀ ਧਿਰ ਵਾਲੀਆਂ ਨੀਤੀਆਂ ਇਹ ਲਾਗੂ ਕਰ ਰਹੇ ਨੇ, ਕਈ ਤਾਂ ਉਦੋਂ ਵੀ ਗਲਤ ਤਰੀਕੇ ਨਾਲ ਕਰ ਰਹੇ ਨੇ, ਇਸ ਕਰਕੇ ਉਹ ਵਿਰੋਧ ਕਰਨੇ ਯੋਗ ਵੀ ਹੈ ਨਹੀਂ। ਵਿਰੋਧੀ ਧਿਰਾਂ ਨੇ ਉਹਨਾਂ ਕੋਲੇ ਕਿਹੜਾ ਮੁੱਦਿਆਂ ਦੀ ਸਿਆਸਤ ਹੈਗੀ ਆ, ਜੇ ਕੋਈ ਇੱਕ ਅੱਧਾ ਮਸਲਾ ਛੱਡਦਾ। ਹੁਣ ਤੁਸੀਂ ਇਹ ਸੁਣੋ ਜੀ ਵੀ ਜਿਹੜੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਜਾਣਗੀਆਂ ਪੰਜ ਲੱਖ ਦੇਵਾਂਗੇ। ਪਹਿਲੀ ਗੱਲ ਇਹਦੇ ਵਿੱਚ ਵੀ ਇੱਕ ਗੱਲ ਲੁਕੀ ਪਈ ਆ, ਸਰਬਸੰਮਤੀ ਨਾਲ ਜਿਹੜੇ aam aadmi party ਨੇ ਹਮਾਇਤੀ ਚੁਣੀਆਂ ਜਾਣਗੀਆਂ, ਕਿਉਂਕਿ ਇੱਕ ਖਿਆਲ ਆ ਜਾਂਦਾ ਵੀ ਯਾਰ ਉਹ ਬੰਦੇ ਚੁਣੋ ਜਿਹਦਾ ਸਰਕਾਰ ਨਾਲ ਰਾਬਤਾ ਠੀਕ ਆ। ਊਂ ਤਾਂ ਚੰਗੀ ਗੱਲ ਆ ਸਰਬਸੰਮਤੀ ਨਾਲ ਹੋਣਾ, ਕੋਈ ਮਾੜੀ ਗੱਲ ਨਹੀਂ, ਪਰ ਜਦੋਂ ਸਰਕਾਰ ਕਹਿੰਦੀ ਇਹ ਦੇਵਾਂਗੇ, ਅਸੀਂ ਸਟੇਡੀਅਮ ਦੇ ਦਾਂਗੇ। ਹੁਣ ਦੇਖੋ ਜੀ ਬਾਰਾਂ ਤੇਰਾਂ ਹਜ਼ਾਰ ਪਿੰਡ ਨੇ ਪੰਜਾਬ 'ਚ। ਇਹਦੇ ਜਦੋਂ ਇਹ ਐਮਪੀ ਵੇਲੇ ਸੀ ਉਦੋਂ ਵੀ ਇਹਨੇ ਸੰਗਰੂਰ ਐਲਾਨ ਕੀਤਾ ਸੀ ਤੇ ਪਿੰਡਾਂ ਵਾਲਿਆਂ ਨੇ ਘੇਰਿਆ ਸੀ ਵੀ ਲਿਆ ਸਾਡਾ ਪੰਜ ਲੱਖ। ਮਤਲਬ ਤੁਸੀਂ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਵੀ ਕੇਰਾਂ ਚੋਣ ਲੁੱਟਣੀ ਐਲਾਨ ਕਰ ਦਿਓ। ਜਲੰਧਰ ਐਲਾਨ ਕਰਤਾ ਹਜ਼ਾਰ ਦੀ ਥਾਂ ਬੀਬੀਆਂ ਨੂੰ ਗਿਆਰਾਂ ਸੌ ਦੇ ਦਾਂਗੇ। ਮਤਲਬ ਦੇਵੋਗੇ ਕਿੱਥੇ ਨਾ, ਕੋਈ ਰੋਡ ਮੈਪ ਤਾਂ ਸਾਹਮਣੇ ਰੱਖੋ ਨਾ ਤੁਸੀਂ। ਇਹ ਸਵਾਲ ਇਹੀ ਸੀ ਨਾ, ਮੁੱਦਿਆਂ ਦੀ ਸਿਆਸਤ ਕਰੋ, ਉਹਦਾ ਰੋਡ ਮੈਪ ਰੱਖੋ। ਸੁਪਰੀਮ ਕੋਰਟ 'ਚ ਵੀ ਇੱਕ ਵਾਰ ਇਹ ਮਸਲਾ ਆਇਆ, ਉਹਨਾਂ ਨੇ ਵੀ ਕਿਹਾ ਇਹ ਗੱਲ ਆ ਜਿਹੜੀ, ਕਿਉਂਕਿ ਮੈਨੀਫੈਸਟੋ ਸੀ ਜਿਹੜਾ ਚੋਣ ਮੈਨੀਫੈਸਟੋ, ਇਹ ਮੰਗ ਉੱਠੀ ਸੀ ਇਹਨੂੰ ਕਾਨੂੰਨੀ ਦਸਤਾਵੇਜ਼ ਬਣਾਓ। ਇਹ ਮੈਨੀਫੈਸਟੋ ਤੋਂ ਭੱਜ ਕੇ ਗਰੰਟੀਆਂ ਤੇ ਆ ਗਏ, ਮੋਦੀ ਕੀ ਗਰੰਟੀ ਹੈ, ਕੇਜਰੀਵਾਲ ਕੀ ਗਰੰਟੀ ਹੈ, bhagwant mann ਕੀ ਗਰੰਟੀ ਹੈ। ਜਾਣੀ ਇੱਕ ਨਵਾਂ ਸ਼ੋਸ਼ਾ ਛੱਡਦੇ ਨੇ, ਲੋਕ ਉੱਪਰ ਝਾਕਦੇ ਨੇ, ਇਹ ਹੇਠੋਂ ਵੋਟਾਂ ਵਾਲਾ ਖੀਸਾ ਵੱਢ ਕੇ ਗਾਹਾਂ ਤੁਰਦੇ ਬਣਦੇ ਨੇ।
ਹੁਣ ਪੰਚਾਇਤੀ ਚੋਣਾਂ ਤੋਂ ਪਹਿਲਾਂ ਜਿਹੜੀ ਵਿ- ਅ, ਵਿਧਾਨ ਸਭਾ ਦੇ ਸੈਸ਼ਨ ਦੇ ਅੰਦਰ ਗੱਲਾਂ ਹੋਈਆਂ, ਜਿਵੇਂ ਪੰਜ ਲੱਖ ਰੁਪਏ ਦੇਣ ਦਾ ਐਲਾਨ ਹੋਣਾ, ਉਹ ਇਹ ਵੀ ਮੁੱਖ ਮੰਤਰੀ ਖੁਦ ਮੰਨ ਗਏ, ਕਹਿੰਦੇ ਕਿ ਪਹਿਲਾਂ ਕਿਸੇ ਨੇ ਪਾਰਟੀ ਦੇ ਚਿੰਨ੍ਹ ਤੇ ਭਾਵੇਂ ਚੋਣ ਨਹੀਂ ਲੜੀ ਪੰਚ ਸਰਪੰਚ ਨੇ, ਪਰ ਅਸੀਂ ਉਹ ਫਾਹਾ ਹੀ ਵੱਢਤਾ, ਹੁਣ ਨਾ ਉਹ ਰਹੇਗਾ ਮੱਦ ਤੇ ਨਾ ਹੀ ਕੋਈ ਲੜ ਸਕੇਗਾ ਚੋਣ। ਉਹ ਵੀ ਕਹਿੰਦੇ ਸੋਧ ਕਰ ਦਿੱਤੀ ਅਸੀਂ।
ਨਹੀਂ, ਅਸਲ ਦੇ ਵਿੱਚ ਮੈਨੂੰ ਤਾਂ ਸਮਝ ਨਹੀਂ ਆਈ ਵੀ ਸੋਧ ਇਹਨਾਂ ਨੇ ਕੀ ਕੀਤੀ ਆ, ਕਿਉਂਕਿ ਸੋਧ ਇਹ ਕਰਨ ਜ਼ਿਲ੍ਹਾ ਪ੍ਰੀਸ਼ਦਾਂ ਤੇ, ਬਲਾਕ ਸੰਮਤੀਆਂ ਤੇ, ਆਪਣੀਆਂ ਸ਼ਹਿਰਾਂ ਦੀਆਂ ਕੌਂਸਲ ਕੌਂਸਲਾਂ ਤੇ ਉੱਥੇ ਕਰਨ ਵੀ ਕੋਈ ਚੋਣ ਆ ਜਿਹੜੀ ਸਥਾਨਕ ਸਰਕਾਰਾਂ ਦੇ ਮਹਿਕਮੇ ਦੀ ਕੋਈ ਵੀ ਚੋਣ ਕਿਸੇ ਪਾਰਟੀ ਨਿਸ਼ਾਨ ਤੇ ਨਹੀਂ ਲੜੀ ਜਾਊਗੀ। ਪੰਚਾਇਤਾਂ ਵਾਲੀ ਤਾਂ ਪਹਿਲਾਂ ਹੀ ਨਹੀਂ ਲੜਦੇ। ਠੀਕ ਹੈ, ਚਾਹੇ ਪਤਾ ਹੁੰਦਾ ਵੀ ਆ ਕਿਹੜੀ ਪਾਰਟੀ ਨਾਲ ਆ ਧੜੇਬੰਦੀ ਇਹਨਾਂ ਨੇ ਬਣਾਈ ਹੋਈ ਆ ਪਿੰਡਾਂ 'ਚ, ਪਰ ਮੈਨੂੰ ਨਹੀਂ ਸਮਝ ਆਈ ਵੀ ਇਹਨਾਂ ਨੇ ਕੀ ਨਵੀਂ ਗੱਲ ਕਰਤੀ, ਕਿਹਦਾ ਫਾਹਾ ਵੱਢਤਾ। ਜਿੰਨਾ ਜਿੰਨਾ ਕੁ ਮੈਂ ਜਾਣਦਾ ਪੰਚਾਇਤਾਂ ਦਾ ਤਾਂ ਰੌਲਾ ਹੀ ਨਹੀਂ ਰਿਹਾ ਪਹਿਲਾਂ ਕੁਛ। ਹਾਂ, ਇਹ ਉਦੋਂ ਗੱਲ ਇਹ ਉੱਠਦੀ ਸੀ ਵੀ ਪਾਰਟੀਆਂ ਦੀਆਂ ਪੰਚਾਇਤਾਂ ਨਾ ਚੁਣੋ, ਪਿੰਡ ਦੀਆਂ ਪੰਚਾਇਤਾਂ ਚੁਣੋ। ਹਕੀਕਤ ਇਹ ਆ ਵੀ ਜਿਹੜੀ ਕੈਗ ਦੀ ਰਿਪੋਰਟ ਆ ਉਹ ਇਹ ਕਹਿ ਰਹੀ ਆ ਵੀ ਛੱਬੀ ਹਜ਼ਾਰ ਕਰੋੜ ਤੱਕ ਘਾਟਾ ਤੁਹਾਡਾ ਆਮਦਨ ਤੇ ਖਰਚ ਦਾ ਫਰਕ ਆ, ਵੀਹ ਹਜ਼ਾਰ ਕਰੋੜ ਤੋਂ ਵੱਧ ਤੁਸੀਂ ਦੇਣਦਾਰ ਹੋ ਬਿਜਲੀ ਦੇ। ਹੁਣ ਉਹਦੇ ਵਿੱਚੋਂ ਮਤਲਬ ਪੈਸੇ ਪੂਰੇ ਕਿਵੇਂ ਕਰਨੇ ਨੇ? ਜਿਹੜੀਆਂ ਗੱਲਾਂ ਕਰਦੇ ਹੁੰਦੇ ਸੀ ਉਹ ਤਾਂ ਕੋਈ ਕੀਤੀਆਂ ਨਹੀਂ।
ਜਿਹੜਾ ਸੱਤ ਕਿਲੋ ਵਾਟ ਤੱਕ ਦਾ ਕਹਿੰਦੇ ਨੇ ਜਾਂ ਅੱਗੇ ਦਾ ਕਹਿੰਦੇ ਨੇ, ਬਿਜਲੀ ਮਹਿੰਗੀ ਕਰਤੀ ਉਹਨਾਂ ਦੀ ਵੀ। ਫਿਰ ਤੁਸੀਂ ਇਹ ਦੇਖੋ ਵੀ ਗੱਡੀਆਂ ਤੇ ਟੈਕਸ ਜਿਹੜਾ ਚਾਰ ਸਾਲ ਦਾ ਐਡਵਾਂਸ ਜਮ੍ਹਾਂ ਕਰਾਊ ਉਹਨੂੰ ਦਸ ਪਰਸੈਂਟ ਰਿਆਇਤ, ਅੱਠ ਸਾਲ ਦਾ ਕਰਾਊਗਾ ਉਹਨੂੰ ਵੀਹ ਪਰਸੈਂਟ ਰਿਆਇਤ। ਇਹਦਾ ਮਤਲਬ ਆਉਣ ਵਾਲੀ ਸਰਕਾਰ ਦੀ ਆਮਦਨ ਵੀ ਹੜੱਪੀ ਜਾ ਰਹੀ ਹੈ। ਜਿਹੜੇ ਵੀ ਹੋਵੂ, ਇਹਨਾਂ ਦੀ ਆ ਜਾਂ ਕਿਸੇ ਦੀ, ਆਪਾਂ ਇਸ ਬਹਿਸ 'ਚ ਨਹੀਂ ਪੈਂਦੇ। ਪਹਿਲਾਂ ਸਰਕਾਰਾਂ ਨੇ ਇਹੀ ਕੀਤਾ ਨਾ ਜੀ, ਮੰਡੀ ਬੋਰਡ ਦੇ ਨਾਂ ਤੇ ਵੀਹ ਸਾਲਾਂ ਕਰਜ਼ਾ ਲੈ ਲਿਆ, ਆਮਦਨ ਦਿਖਾ ਕੇ, ਆਹ ਦਿਖਾ ਕੇ, ਆਹ ਦਿਖਾ ਕੇ। ਮਤਲਬ ਇਹ ਸਾਰੀ ਗੱਲ ਤੋਂ ਇਹ ਆ ਵੀ ਸਰਕਾਰ ਕੋਲੇ ਦੇਣ ਨੂੰ ਕੁਛ ਹੈ ਨਹੀਂ। ਜਿਹੜਾ ਵਿੱਤੀ ਘਾਟੇ ਦੀ ਆਪਾਂ ਗੱਲ ਕਰਦੇ ਆ, ਮਾਲੀ ਘਾਟੇ ਦੀ ਗੱਲ ਕਰਦੇ ਆ, ਉਹ ਹਨੂਮਾਨ ਦੀ ਪੂੰਛ ਵਾਂਗੂ ਵੱਧ ਰਿਹਾ। ਕਿਸੇ ਤੇ ਕੋਈ ਕੰਟਰੋਲ ਹੋਣ ਦੀ ਸੰਭਾਵਨਾ ਹੈ ਨਹੀਂ। ਆਰਥਿਕ ਪੱਖੋਂ ਪੰਜਾਬੀ ਆ ਜਿਹੜੇ ਉਹ ਨਿਚੋੜੇ ਜਾ ਰਹੇ ਆ। ਕਿੱਥੋਂ ਸੀ ਆਮਦਨ ਚ ਵਾਧਾ? ਸ਼ਰਾਬ ਨੀਤੀ ਚੋਂ ਕਰਨਾ ਸੀ, ਫਿਰ ਤੁਸੀਂ ਖੱਡਾਂ ਚੋਂ ਕਰਨਾ ਸੀ, ਰੇਤੇ ਚੋਂ ਕਰਨਾ ਸੀ, ਫਿਰ ਤੁਸੀਂ ਹੋਰ ਇਹੋ ਜਿਹੇ ਆ ਜਿਹੜੇ ਮਾਫੀਏ ਨੇ ਉਹਨਾਂ ਨੂੰ ਤੋੜ ਕੇ ਕਰਨਾ ਸੀ, ਫਿਰ ਤੁਸੀਂ ਬੱਸਾਂ ਦਾ ਮਾਫੀਆ ਤੋੜਨਾ ਸੀ। ਤੁਸੀਂ ਤਾਂ ਡਿੰਪੀ ਢਿੱਲੋਂ ਨੂੰ ਗਲ ਨਾਲ ਲਾ ਲਿਆ, ਜਿਹਨੂੰ ਅੱਜ ਤੱਕ ਬੱਸ ਮਾਫੀਆ ਕਹਿੰਦੇ ਹੁੰਦੇ ਸੀ। ਜਾਣੀ ਜਿੱਥੋਂ ਜਿੱਥੋਂ ਪੈਸਾ ਲਿਆਉਣਾ ਸੀ, ਜਿਹੜਾ ਕਹਿੰਦੇ ਸੀ ਲੁੱਟਦੇ ਨੇ, ਨਵਜੋਤ ਸਿੰਘ ਸਿੱਧੂ ਇਹੀ ਕਹਿੰਦਾ ਸੀ ਨਾ, ਅਮਨ ਕਾਨੂੰਨ ਤੋਂ ਬਿਨਾਂ ਸਾਰੇ ਮਸਲਿਆਂ ਦਾ ਹੱਲ ਖਜ਼ਾਨੇ ਦੀ ਚਾਬੀ ਆ, ਘਰਲਾਂ ਬੰਦ ਕਰਨੀਆਂ ਨੇ। ਉਹ ਇਹ ਕਹਿੰਦਾ ਸੀ ਤਾਮਿਲਨਾਡੂ ਦੀ ਨੀਤੀ ਇਹ ਆ, ਸ਼ਰਾਬ ਨੀਤੀ ਇਹ ਆ, ਖੱਡਾਂ ਦੀ ਨੀਤੀ ਇਹ ਆ। ਉਹਦੇ ਵਿੱਚੋਂ ਕਿਵੇਂ ਰੁਜ਼ਗਾਰ ਵੀ ਮਿਲੂਗਾ, ਸਸਤਾ ਵੀ ਮਿਲੂ ਲੋਕਾਂ ਨੂੰ, ਜਿਹੜਾ ਵਿਚਾਲਲੇ ਪੈਸੇ ਬਣਾ ਰਹੇ ਨੇ ਉਹ ਉਹਨੂੰ ਠੱਲ ਪਊਗੀ। ਇੱਕ ਹੋਰ ਨਵਾਂ ਫੈਸਲਾ ਕਰਤਾ, ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਨੇ ਉਹਦੇ ਵਿੱਚ ਪੰਜ ਸੌ ਗਜ ਤੋਂ ਘੱਟ ਦਾ ਜਿਹੜਾ ਪਲਾਟ ਆ ਉਹਨੂੰ ਰਜਿਸਟਰੀ ਕਰਾਉਣ ਲਈ ਐਨ ਓ ਸੀ ਦੀ ਲੋੜ ਨਹੀਂ। ਮਖੌਲ ਕਰ ਰਹੇ ਨੇ ਲੋਕ, ਕਲੋਨੀ ਗੈਰ ਕਾਨੂੰਨੀ, ਉਹਦੇ ਵਿੱਚ ਪਲਾਟ ਦੀ ਰਜਿਸਟਰੀ ਕਾਨੂੰਨੀ, ਤੇ ਕਲੋਨੀ ਵਾਲੇ ਨੇ ਜਿਹੜੇ ਈ ਡੀ ਸੀ ਉਹਨਾਂ ਤੋਂ ਲਿਆ ਜਾਂਦਾ ਹੁੰਦਾ ਐਕਸਟਰਨਲ ਡਿਵੈਲਪਮੈਂਟ ਚਾਰਜ, ਨਾ ਉਹਨਾਂ ਨੇ ਉਹ ਕੋਈ ਦਿੱਤਾ। ਮਤਲਬ ਤੁਸੀਂ ਦੇਖੋ ਤਾਂ ਹੋਈ ਕੀ ਜਾ ਰਿਹਾ। ਪਹਿਲਾਂ ਵੱਡੇ ਵੱਡੇ ਲਾਇਸੈਂਸ ਲੈ ਲਏ ਜੀ, ਪੰਜ ਪਰਸੈਂਟ ਗਰੀਬ ਲੋਕਾਂ ਨੂੰ ਨੋ ਪ੍ਰੋਫਿਟ ਨੋ ਲੈਸ ਤੇ ਬਣਾ ਕੇ ਦੇਵਾਂਗੇ ਜੀ ਅਸੀਂ ਘਰ। ਮੁੜ ਕੇ ਪੰਜ ਤੋਂ ਢਾਈ ਪਰਸੈਂਟ ਕਰਾ ਲਏ, ਦਿੱਤੇ ਢਾਈ ਪਰਸੈਂਟ ਵੀ ਨਹੀਂ। ਮਤਲਬ ਗਰੀਬਾਂ ਨੂੰ ਸਹਾਇਤਾ ਦੇ ਨਾਂ ਤੇ ਸਰਕਾਰ ਤੋਂ ਰਿਆਇਤਾਂ ਲਈ ਜਾਂਦੇ ਹੋ, ਲੋਕਾਂ ਦੀਆਂ ਜੇਬਾਂ ਕੱਟੀ ਜਾਂਦੇ ਹੋ।